ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ ਹੈ, ਕਿਉਂਕਿ ਹੁਣ ਦੱਸ ਦਈਏ ਕਿ ਇੱਕ ਟਿੱਪਣੀ ਕਰਨੀ Raja Warring ਨੂੰ ਮਹਿੰਗੀ ਪੈ ਗਈ ਹੈ, ਜਿਸ ਤੋਂ ਬਾਅਦ ਹੁਣ ਵੱਡੇ ਹੁਕਮ ਜਾਰੀ ਹੋ ਗਏ ਨੇ। ਇਸ ਦੇ ਵਿਚਾਲੇ ਦੱਸ ਦਈਏ ਕਿ Raja Warring ਨੂੰ ਲੈ ਕੇ ਵੱਡੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ, ਕਿਉਂਕਿ ਹੁਣ ਸਖਤ ਹੁਕਮ ਜਾਰੀ ਹੋਏ ਨੇ ਕਿ 8 ਦਿਨਾਂ ਦੇ ਅੰਦਰ Raja Warring ਦੀ ਗ੍ਰਿਫਤਾਰੀ ਜਿਹੜੀ ਆ ਉਸ ਦੇ ਆਦੇਸ਼ ਜਾਰੀ ਹੋ ਚੁੱਕੇ ਨੇ। ਦੱਸ ਦਈਏ ਕਿ ਸਾਬਕਾ ਮੰਤਰੀ ਬੂਟਾ ਸਿੰਘ ਦੇ ਦਿੱਤੇ ਗਏ ਬਿਆਨ ਨੂੰ ਲੈ ਕੇ ਪੰਜਾਬ SC commission ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ Raja Warring ਦੀ ਗ੍ਰਿਫਤਾਰੀ ਦੇ ਆਦੇਸ਼ ਜਾਰੀ ਦਿੱਤੇ ਨੇ ਔਰ ਚੇਅਰਮੈਨ ਨੇ ਕਪੂਰਥਲਾ ਦੇ ਡੀਐਸਪੀ ਗੁਰਦੇਵ ਸਿੰਘ ਨੂੰ ਵੀ ਚੰਡੀਗੜ੍ਹ ਵਿੱਚ ਤਲਬ ਕੀਤਾ ਗਿਆ ਤੇ ਪੁੱਛਿਆ ਕਿ Raja Warring ਨੂੰ ਅਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। 8 ਦਿਨਾਂ ਦੇ ਅੰਦਰ Raja Warring ਨੂੰ ਗ੍ਰਿਫਤਾਰ ਕਰਨ ਦੇ ਸਪਸ਼ਟ ਹੁਕਮ ਜਾਰੀ ਕਰ ਦਿੱਤੇ ਨੇ। ਇਸ ਦੇ ਵਿੱਚ ਵੀ ਵੜਿੰਗ ਦੀ ਇੱਕ ਵੀਡੀਓ ਜਿਹੜੀ ਆ ਵਾਇਰਲ ਹੋਈ ਆ ਬੂਟਾ ਸਿੰਘ ਦੇ ਉੱਤੇ ਕੀਤੀ ਟਿੱਪਣੀ ਨੂੰ ਲੈ ਕੇ, ਤੇ ਉਸ ਦੇ ਨੂੰ ਵੀ ਉਸ ਦੀ ਜਿਹੜੀ ਵੀਡੀਓ ਦੀ ਜਾਂਚ, ਫੋਰੈਂਸਿਕ ਜਾਂਚ ਵਿੱਚ ਇੱਕ ਹਫ਼ਤਾ ਜਾਂ 10 ਦਿਨ ਲੱਗਣਗੇ, ਇਹ ਜਾਣਕਾਰੀ ਸਾਹਮਣੇ ਆਈ ਹੈ। ਸਵਰਗੀ ਬੂਟਾ ਸਿੰਘ ਦੇ ਪੁੱਤਰ ਨੇ ਵੀ ਐਸਸੀ ਸਰਟੀਫਿਕੇਟ ਦਿੱਤਾ ਹੈ। ਇਸ ਦੇ ਵਿੱਚ ਚੇਅਰਮੈਨ ਗੜ੍ਹੀ ਨੇ Raja Warring ਨੂੰ 8 ਦਿਨਾਂ ਦੇ ਅੰਦਰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਤਰਨਤਾਰਨ ਰੈਲੀ ਦੇ ਦੌਰਾਨ ਮਰਹੂਮ ਬੂਟਾ ਸਿੰਘ ਦੇ ਉੱਤੇ ਜਿਹੜੀ ਨਸਲੀ ਟਿੱਪਣੀ ਕੀਤੀ ਸੀ, ਇਸ ਕਰਕੇ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ। ਰੰਗ ਦੇ ਉੱਤੇ, ਕੰਮ ਦੇ ਉੱਤੇ, ਜਾਤ ਦੇ ਉੱਤੇ ਟਿੱਪਣੀ ਜਿਹੜੀ ਆ Raja Warring ਦੇ ਵੱਲੋਂ ਕੀਤੀ ਗਈ ਸੀ ਔਰ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ। ਤੇ ਦੱਸ ਦਈਏ ਕਿ Raja Warring ਦਾ ਕਾਫੀ ਵਿਰੋਧ ਵੀ ਜਿਹੜਾ ਦੇਖਣ ਨੂੰ ਮਿਲਿਆ, ਹਰ ਪਾਸੇ Raja Warring ਦਾ ਵਿਰੋਧ ਹੋਇਆ। ਇਸ ਦੇ ਹੀ ਚੱਲਦੇ ਹੁਣ ਲਗਾਤਾਰ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ, ਵੱਡੇ ਹੁਕਮ ਜਾਰੀ ਕਰ ਦਿੱਤੇ ਨੇ। ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਦੇ ਸੰਸਦ ਮੈਂਬਰ Raja Warring ਨੇ 4 ਨਵੰਬਰ ਨੂੰ ਤਰਨਤਾਰਨ ਦੀ ਇੱਕ ਰੈਲੀ ਦੇ ਵਿੱਚ ਟਿੱਪਣੀ ਕੀਤੀ ਸੀਗੀ ਔਰ ਜਿਸ ਤੋਂ ਬਾਅਦ FIR ਦਰਜ Raja Warring ਦੇ ਖਿਲਾਫ ਕੀਤੀ ਗਈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ 8 ਦਿਨਾਂ ਦੇ ਅੰਦਰ Raja Warring ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਹ ਦੇਖਣਾ ਬਣਦਾ ਹੈ ਕਿ ਹੁਣ ਕੀ ਕੁਝ ਵੱਡੀਆਂ ਕਾਰਵਾਈਆਂ ਹੋਈਆਂ ਨੇ, ਪਰ ਮਰਹੂਮ ਬੂਟਾ ਸਿੰਘ ਦੇ ਉੱਤੇ ਕੀਤੀ ਨਸਲੀ ਟਿੱਪਣੀ Raja Warring ਨੂੰ ਮਹਿੰਗੀ ਪੈ ਗਈ ਹੈ। ਹਾਲਾਂਕਿ Raja Warring ਨੇ ਵੀਡੀਓ ਵੀ ਜਾਰੀ ਕੀਤੀ, ਜਿਸ ਦੇ ਵਿੱਚ ਸਪਸ਼ਟ ਕੀਤਾ ਕਿ ਉਹਨਾਂ ਦੇ ਕਹਿਣ ਦਾ ਮਤਲਬ ਅਜਿਹਾ ਨਹੀਂ ਸੀ, ਮਾਫੀ ਵੀ Raja Warring ਦੇ ਵੱਲੋਂ ਮੰਗੀ ਗਈ, ਪਰ ਹੁਣ ਲਗਾਤਾਰ ਇਹ ਮਾਮਲਾ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ ਹੈ। ਤਾਂ ਹੁਣ ਇਸ ਦੇ ਹੀ ਚੱਲਦੇ Raja Warring ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਹੋ ਗਏ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ ਹੈ, ਕਿਉਂਕਿ ਹੁਣ ਦੱਸ ਦਈਏ ਕਿ ਇੱਕ ਟਿੱਪਣੀ ਕਰਨੀ Raja Warring ਨੂੰ ਮਹਿੰਗੀ ਪੈ ਗਈ ਹੈ, ਜਿਸ ਤੋਂ ਬਾਅਦ ਹੁਣ ਵੱਡੇ ਹੁਕਮ ਜਾਰੀ ਹੋ ਗਏ ਨੇ। ਇਸ ਦੇ ਵਿਚਾਲੇ ਦੱਸ ਦਈਏ ਕਿ Raja Warring ਨੂੰ ਲੈ ਕੇ ਵੱਡੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ, ਕਿਉਂਕਿ ਹੁਣ ਸਖਤ ਹੁਕਮ ਜਾਰੀ ਹੋਏ ਨੇ ਕਿ 8 ਦਿਨਾਂ ਦੇ ਅੰਦਰ Raja Warring ਦੀ ਗ੍ਰਿਫਤਾਰੀ ਜਿਹੜੀ ਆ ਉਸ ਦੇ ਆਦੇਸ਼ ਜਾਰੀ ਹੋ ਚੁੱਕੇ ਨੇ। ਦੱਸ ਦਈਏ ਕਿ ਸਾਬਕਾ ਮੰਤਰੀ ਬੂਟਾ ਸਿੰਘ ਦੇ ਦਿੱਤੇ ਗਏ ਬਿਆਨ ਨੂੰ ਲੈ ਕੇ ਪੰਜਾਬ SC commission ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ Raja Warring ਦੀ ਗ੍ਰਿਫਤਾਰੀ ਦੇ ਆਦੇਸ਼ ਜਾਰੀ ਦਿੱਤੇ ਨੇ ਔਰ ਚੇਅਰਮੈਨ ਨੇ ਕਪੂਰਥਲਾ ਦੇ ਡੀਐਸਪੀ ਦੇਵ ਸਿੰਘ ਨੂੰ ਵੀ ਚੰਡੀਗੜ੍ਹ ਵਿੱਚ ਤਲਬ ਕੀਤਾ ਗਿਆ ਤੇ ਪੁੱਛਿਆ ਕਿ Raja Warring ਨੂੰ ਅਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। 8 ਦਿਨਾਂ ਦੇ ਅੰਦਰ Raja Warring ਨੂੰ ਗ੍ਰਿਫਤਾਰ ਕਰਨ ਦੇ ਸਪਸ਼ਟ ਹੁਕਮ ਜਾਰੀ ਕਰ ਦਿੱਤੇ ਨੇ। ਇਸ ਦੇ ਵਿੱਚ ਵੀ ਵੜਿੰਗ ਦੀ ਇੱਕ ਵੀਡੀਓ ਜਿਹੜੀ ਆ ਵਾਇਰਲ ਹੋਈ ਆ ਬੂਟਾ ਸਿੰਘ ਦੇ ਉੱਤੇ ਕੀਤੀ ਟਿੱਪਣੀ ਨੂੰ ਲੈ ਕੇ, ਤਾਂ ਉਸ ਦੇ ਨੂੰ ਵੀ ਉਸ ਦੀ ਜਿਹੜੀ ਵੀਡੀਓ ਦੀ ਜਾਂਚ ਫੋਰੈਂਸਿਕ ਜਾਂਚ ਵਿੱਚ ਇੱਕ ਹਫ਼ਤਾ ਜਾਂ 10 ਦਿਨ ਲੱਗਣਗੇ, ਇਹ ਜਾਣਕਾਰੀ ਸਾਹਮਣੇ ਆਈ ਹੈ। ਸਵਰਗੀ ਬੂਟਾ ਸਿੰਘ ਦੇ ਪੁੱਤਰ ਨੇ ਵੀ ਐਸਸੀ ਸਰਟੀਫਿਕੇਟ ਦਿੱਤਾ ਹੈ। ਇਸ ਦੇ ਵਿੱਚ ਚੇਅਰਮੈਨ ਗੜੀ ਨੇ Raja Warring ਨੂੰ 8 ਦਿਨਾਂ ਦੇ ਅੰਦਰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਤਰਨਤਾਰਨ ਰੈਲੀ ਦੇ ਦੌਰਾਨ ਮਰਹੂਮ ਬੂਟਾ ਸਿੰਘ ਦੇ ਉੱਤੇ ਜਿਹੜੀ ਨਸਲੀ ਟਿੱਪਣੀ ਕੀਤੀ ਸੀ, ਇਸ ਕਰਕੇ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ। ਰੰਗ ਦੇ ਉੱਤੇ, ਕੰਮ ਦੇ ਉੱਤੇ, ਜਾਤ ਦੇ ਉੱਤੇ ਟਿੱਪਣੀ ਜਿਹੜੀ ਆ Raja Warring ਦੇ ਵੱਲੋਂ ਕੀਤੀ ਗਈ ਸੀ ਔਰ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ। ਤੇ ਦੱਸ ਦਈਏ ਕਿ Raja Warring ਦਾ ਕਾਫੀ ਵਿਰੋਧ ਵੀ ਜਿਹੜਾ ਦੇਖਣ ਨੂੰ ਮਿਲਿਆ, ਹਰ ਪਾਸੇ Raja Warring ਦਾ ਵਿਰੋਧ ਹੋਇਆ। ਇਸ ਦੇ ਹੀ ਚੱਲਦੇ ਹੁਣ ਲਗਾਤਾਰ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ, ਵੱਡੇ ਹੁਕਮ ਜਾਰੀ ਕਰ ਦਿੱਤੇ ਨੇ। ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਦੇ ਸਾਂਸਦ ਮੈਂਬਰ Raja Warring ਨੇ 4 ਨਵੰਬਰ ਨੂੰ ਤਰਨਤਾਰਨ ਦੀ ਇੱਕ ਰੈਲੀ ਦੇ ਵਿੱਚ ਟਿੱਪਣੀ ਕੀਤੀ ਸੀਗੀ ਔਰ ਜਿਸ ਤੋਂ ਬਾਅਦ FIR ਦਰਜ Raja Warring ਦੇ ਖਿਲਾਫ ਕੀਤੀ ਗਈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ 8 ਦਿਨਾਂ ਦੇ ਅੰਦਰ Raja Warring ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਹ ਦੇਖਣਾ ਬਣਦਾ ਹੈ ਕਿ ਹੁਣ ਕੀ ਕੁਝ ਵੱਡੀਆਂ ਕਾਰਵਾਈਆਂ ਹੋਈਆਂ ਨੇ, ਪਰ ਮਰਹੂਮ ਬੂਟਾ ਸਿੰਘ ਦੇ ਉੱਤੇ ਕੀਤੀ ਨਸਲੀ ਟਿੱਪਣੀ Raja Warring ਨੂੰ ਮਹਿੰਗੀ ਪੈ ਗਈ ਹੈ। ਹਾਲਾਂਕਿ Raja Warring ਨੇ ਵੀਡੀਓ ਵੀ ਜਾਰੀ ਕੀਤੀ, ਜਿਸ ਦੇ ਵਿੱਚ ਸਪਸ਼ਟ ਕੀਤਾ ਕਿ ਉਹਨਾਂ ਦੇ ਕਹਿਣ ਦਾ ਮਤਲਬ ਅਜਿਹਾ ਨਹੀਂ ਸੀ, ਮਾਫੀ ਵੀ Raja Warring ਦੇ ਵੱਲੋਂ ਮੰਗੀ ਗਈ, ਪਰ ਹੁਣ ਲਗਾਤਾਰ ਇਹ ਮਾਮਲਾ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ ਹੈ। ਤਾਂ ਹੁਣ ਇਸ ਦੇ ਹੀ ਚੱਲਦੇ Raja Warring ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਹੋ ਗਏ ਨੇ।